ਬਣੇ।
Women cricket team ਨੂੰ ਕਾਫੀ ਚਿਰ ਦਾ ਸੀ ਔਰ ਇਹ ਇਹ ਉਹ ਤਸਵੀਰਾਂ ਨੇ, ਆਪਣੇ ਆਪ ਵਿੱਚ ਕਾਫੀ ਅਹਿਮ ਤਸਵੀਰਾਂ ਹੋ ਜਾਂਦੀਆਂ ਨੇ।
ਇੰਟਰਨੈਸ਼ਨਲ ਏਅਰਪੋਰਟ ਦੀ ਦੇਸ਼ ਦੀਆਂ ਧੀਆਂ, ਪੰਜਾਬ ਦੀਆਂ ਇਨਫੈਕਟ ਧੀਆਂ ਪਹੁੰਚ ਚੁੱਕੀਆਂ ਨੇ। ਹਰਪਾਲ ਚੀਮਾ ਤਸਵੀਰਾਂ 'ਚ ਨਜ਼ਰ ਆ ਰਹੇ ਨੇ।
ਹਰਲੀਨ ਤੇ ਅਮਨ ਦਾ ਸਵਾਗਤ ਹੋ ਚੁੱਕਿਆ, ਪਰਿਵਾਰ ਨਾਲ ਹੈ। ਹਰਲੀਨ ਦਿਓਲ ਤੇ ਅਮਨਜੋਤ ਕੌਰ, ਤਸਵੀਰਾਂ ਤੁਸੀਂ ਦੇਖੋ, ਸਵਾਗਤ ਹੋ ਰਿਹਾ ਹੈ ਏਅਰਪੋਰਟ ਤੇ ਫੁੱਲਾਂ ਦੇ ਹਾਰ ਨਾਲ ਔਰ ਤਸਵੀਰਾਂ ਤੁਸੀਂ ਦੇਖੋ। ਇੱਕ ਮਿੰਟ ਭਾਈ। ਤਾਂ ਇਹ ਤਸਵੀਰਾਂ ਬਹੁਤ ਅਹਿਮ ਹੋ ਜਾਂਦੀਆਂ ਨੇ। ਤਾਂ ਦੋਨੋਂ ਇੱਥੇ ਮੌਜੂਦ ਨੇ, ਉਹਨਾਂ ਦੇ ਪਰਿਵਾਰ ਇੱਥੇ ਮੌਜੂਦ ਹੈ, ਪਰਿਵਾਰ ਇੱਥੇ ਮੌਜੂਦ ਹੈ ਔਰ ਤਸਵੀਰਾਂ ਆਪਣੇ ਆਪ ਵਿੱਚ ਅਹਿਮ ਹੋ ਜਾਂਦੀਆਂ ਨੇ ਕਿ ਮੰਤਰੀ ਹਰਪਾਲ ਚੀਮਾ, ਮੀਤ ਹੇਅਰ ਉਹਨਾਂ ਦਾ ਸਵਾਗਤ ਕਰ ਰਹੇ ਨੇ ਹਾਰਾਂ ਹਾਰਾਂ ਦੇ ਨਾਲ, ਫੁੱਲਾਂ ਦੇ ਹਾਰਾਂ ਦੇ ਨਾਲ ਔਰ ਸਵਾਗਤ ਕੀਤਾ ਜਾ ਰਿਹਾ ਹੈ, ਮਿਠਾਈ ਖਿਲਾਈ ਜਾ ਰਹੀ ਹੈ, ਮੂੰਹ ਮਿੱਠਾ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਨੇ ਇੰਟਰਨੈਸ਼ਨਲ ਏਅਰਪੋਰਟ ਦੀਆਂ, ਜਿਨ੍ਹਾਂ ਦਾ ਇੰਤਜ਼ਾਰ ਸੀ ਉਹ ਪਲ ਆ ਚੁੱਕਿਆ ਹੈ। ਤਾਂ ਤਸਵੀਰ ਤੁਸੀਂ ਦੇਖੋ, ਕਾਫੀ ਗਹਿਮਾ ਗਹਿਮੀ, ਪੂਰੀ ਭੀੜ ਔਰ ਇਸ ਟਾਈਮ ਸਵਾਗਤ ਕੀਤਾ ਜਾ ਰਿਹਾ ਪੰਜਾਬ ਸਰਕਾਰ ਦੇ ਮੰਤਰੀ ਤੇ ਸਾਂਸਦ ਮੀਤ ਹੇਅਰ ਵੱਲੋਂ, ਹਰਪਾਲ ਚੀਮਾ ਕੈਬਨਿਟ ਮੰਤਰੀ ਉਹਨਾਂ ਵੱਲੋਂ ਬੁੱਕੇ ਦਿੱਤੇ ਗਏ, ਮਿਠਾਈ ਖਿਲਾਈ ਗਈ ਔਰ ਸਨਮਾਨਿਤ ਕੀਤਾ ਗਿਆ। ਤਾਂ ਆਪਣੇ ਆਪ ਵਿੱਚ ਕਾਫੀ ਅਹਿਮ ਤਸਵੀਰਾਂ ਨੇ, ਆਪਣੇ ਆਪ ਵਿੱਚ ਕਾਫੀ ਅਹਿਮ ਤਸਵੀਰਾਂ ਨੇ ਔਰ ਬੱਚੇ ਜਿਹੜੇ ਨੇ ਉਹ ਵੀ ਇੱਥੇ ਖੜੇ ਨੇ ਨਾਲ ਉਹਨਾਂ ਦਾ ਸਵਾਗਤ ਕਰਨ ਲਈ, ਕਿਉਂਕਿ ਘੇਰੇ ਵਿੱਚ ਨੇ ਇਸ ਟਾਈਮ। ਕਾਫੀ ਭੀੜ ਇੱਥੇ ਨਜ਼ਰ ਆ ਰਹੀ ਹੈ, ਉਹਨਾਂ ਦੇ ਪਰਿਵਾਰ, ਯਾਰ ਦੋਸਤ, ਫੈਨਸ, ਮੀਡੀਆ ਦਾ ਜਮਾਵੜਾ, ਪੁਲਿਸ ਦਾ ਜਮਾਵੜਾ ਔਰ ਪੂਰਾ ਜਸ਼ਨ ਦਾ ਮਾਹੌਲ ਹੈ। ਇਹ ਤਸਵੀਰਾਂ ਕਾਫੀ ਅਹਿਮ ਹੋ ਜਾਂਦੀਆਂ ਨੇ। ਵਰਲਡ ਚੈਂਪੀਅਨ ਕੁੜੀਆਂ ਨੇ ਜਿਹੜੀ ਬਣ ਕੇ ਵਾਪਸ ਆਈਆਂ ਨੇ। ਪੰਜਾਬ ਦੀ ਤਿੰਨ ਕੁੜੀਆਂ, ਕਪਤਾਨ ਹਰਮਨਪ੍ਰੀਤ ਤੋਂ ਇਲਾਵਾ ਹਰਲੀਨ ਦਿਓਲ ਤੇ ਅਮਨਜੋਤ ਕੌਰ। ਤਾਂ ਆਪਣੇ ਆਪ ਵਿੱਚ ਕਾਫੀ ਇੱਕ ਕੋਸ਼ਿਸ਼ ਕਰਾਂਗੇ ਗੱਲ ਕਰਨ ਦੀ ਉਹਨਾਂ ਨਾਲ, ਬਾਈਟ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਕੋਸ਼ਿਸ਼ ਕਰਨ ਦੇ ਕਿ ਗੱਲ ਹੋ ਸਕੇ, ਲੇਕਿਨ ਕਾਫੀ ਗਹਿਮਾ ਗਹਿਮੀ, ਕਾਫੀ ਸਾਰੇ ਪੂਰੀ ਗਹਿਮਾ ਗਹਿਮੀ ਦਾ ਮਾਹੌਲ ਹੈ। ਤਾਂ ਤਸਵੀਰਾਂ ਆਪਣੇ ਆਪ ਵਿੱਚ ਅਹਿਮ ਹੋ ਜਾਂਦੀਆਂ ਨੇ। ਅੱਜ ਉਧਰ ਚੱਲਦੇ ਯਾਰ, ਇੱਧਰ ਆ ਜਾ, ਆ ਜਾ, ਆ ਜਾ, ਆ ਜਾ। ਤਾਂ ਸਵਾਗਤ ਹੋ ਰਿਹਾ ਇਹਨਾਂ ਦਾ, ਬੇਟੀਆਂ ਦਾ। ਇੱਕ ਸੈਕਿੰਡ ਸਾਈਡ ਦੇਣਾ।
ਵਾਈਟ ਕਰਵਾਏਂਗੇ ਪਲੀਜ਼। ਪਲੀਜ਼ ਸਭ ਮੀਡੀਆ ਦੇ ਸਾਥੀ, ਪਲੀਜ਼ ਦੋ ਮਿੰਟ ਵੇਟ ਕਰੋ, ਜਸਟ ਵੇਟ। ਬਜ਼ੁਰਗਾਂ ਨੂੰ ਸਾਰਿਆਂ ਦੀ ਵਾਈਟ ਹੋਊਗੀ।
ਪਰਿਵਾਰ ਇਸ ਸਮੇਂ ਇੱਥੇ ਮੌਜੂਦ ਹੈ, ਹਰਲੀਨ ਦੇ ਮਾਤਾ ਜੀ ਨਾਲ ਨੇ ਔਰ ਅਮਨ ਅਮਨ ਇੱਥੇ ਮੌਜੂਦ ਹੈ, ਹਰਲੀਨ ਇੱਥੇ ਮੌਜੂਦ ਹੈ। ਤਾਂ ਇੱਕ ਤਸਵੀਰਾਂ ਤੁਸੀਂ ਦੇਖੋ ਇੱਥੇ ਕਿ ਕਾਫੀ ਗਹਿਮਾ ਗਹਿਮੀ ਹੈ, ਕਾਫੀ ਭੀੜ ਹੈ। ਤਾਂ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ ਔਰ ਲਗਾਤਾਰ ਤੁਸੀਂ ਤਸਵੀਰਾਂ ਦੇਖਦੇ ਰਹੋ। ਕਾਫੀ ਭੀੜ ਹੈ ਇੱਥੇ ਔਰ ਕਾਫੀ ਔਰ ਸਿਕਿਉਰਿਟੀ ਵਿੱਚ ਉਹਨਾਂ ਨੂੰ ਲਿੱਤਾ ਜਾ ਰਿਹਾ ਹੈ। ਕਾਫੀ ਸਿਕਿਉਰਿਟੀ ਹੈ ਇੱਥੇ ਉਹਨਾਂ ਨੂੰ ਇਸ ਵਾਸਤੇ। ਚਲੋ ਆ ਜਾ, ਆ ਜਾ, ਪਿੱਛੇ ਚਲਤੇ हैं, ਆ ਜਾ, ਆ ਜਾ, ਆ ਜਾ, ਆ ਜਾ, ਸਾਹਮਣੇ ਆ ਜਾ, ਆ ਜਾ, ਆ ਜਾ, ਆ ਜਾ। ਰੁਕ ਜਾ ਯਾਰ ਤੇਰੇ ਕੋ। ਔਰ ਕਾਫੀ ਕਿਉਂਕਿ ਭੀੜ ਹੈ, ਹਰ ਕੋਈ ਆਪਣੇ ਫਰੇਮ ਵਿੱਚ ਕੈਦ ਕਰਨਾ ਚਾਹੁੰਦਾ ਹੈ ਅਮਨ ਤੇ ਅਮਨ ਤੇ ਹਰਲੀਨ ਨੂੰ, ਅਮਨ ਤੇ ਹਰਲੀਨ ਨੂੰ। ਔਰ ਇਹ ਤਸਵੀਰਾਂ ਨੇ ਚੰਡੀਗੜ੍ਹ ਏਅਰਪੋਰਟ ਦੀਆਂ, ਜਿੱਥੇ ਹਰ ਕੋਈ ਚਾਹੁੰਦਾ ਹੈ ਕਿ ਉਹ ਇਸ ਫਰੇਮ 'ਚ ਹੋਏ। ਤਾਂ ਇਹ ਆਪਣੇ ਆਪ ਵਿੱਚ ਕਾਫੀ ਅਹਿਮ ਤਸਵੀਰਾਂ ਹੋ ਜਾਂਦੀਆਂ ਨੇ। ਪਹੁੰਚ ਚੁੱਕੇ ਨੇ ਚੈਂਪੀਅਨ ਕੁੜੀਆਂ ਘਰੇ ਔਰ ਸਵਾਗਤ ਵਿੱਚ ਢੋਲ ਵੱਜ ਰਹੇ ਨੇ, ਸਵਾਗਤ ਉਹਨਾਂ ਦਾ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਤਾਂ ਕਾਫੀ ਤੁਸੀਂ ਤਸਵੀਰਾਂ ਦੇਖੋ ਕਿ ਕਾਫੀ ਇੱਕ ਭੀੜ ਵਿੱਚੋਂ ਹਲੇ ਖੜੇ ਨੇ ਉਹਨਾਂ ਦੇ ਪਰਿਵਾਰ, ਕਿਉਂਕਿ ਨਾਲ ਹੈ, ਔਰ ਭੀੜ ਤੋਂ ਹਟਾ ਕੇ ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਦੇਖਣਾ ਹੋਏਗਾ।
ਸਰ, ਇੱਕ ਸੈਕਿੰਡ, ਮਾਈਕ ਮਾਈਕ ਲਗਾने दो। ਅਮਨਜੋਤ।
तो अभी यहां से काफिला जो है अभी यहां से काफिला जो है वो निकलेगा। दोनों प्लेयर गाड़ियों में सवार होकर काफिले में जाएंगी अपने अपने घर। ਤਾਂ ਬਹੁਤ ਭੀੜ ਇੰਟਰਨੈਸ਼ਨਲ ਏਅਰਪੋਰਟ ਤੇ, ਬਹੁਤ ਜ਼ਿਆਦਾ ਭੀੜ, ਇਵਨ ਕਿ ਪਰਿਵਾਰ ਵੀ ਜੇ ਆਪਾਂ ਕਹੀਏ ਤਾਂ ਖੁਸ਼ ਤਾਂ ਕਾਫੀ ਹੈ ਔਰ ਇਸੀ welcome ਦੀ ਉਮੀਦ ਸੀ ਪਰਿਵਾਰ ਨੂੰ। ਔਰ ਹੁਣੇ ਇਹ ਜਿਹੜਾ ਗੱਡੀਆਂ ਦਾ ਕਾਫਿਲਾ ਤੁਸੀਂ ਦੇਖ ਰਹੇ ਹੋ, ਇੱਥੋਂ ਇਹਨਾਂ ਨੂੰ ਲਿਜਾਇਆ ਜਾਏਗਾ। ਇਹ ਗੱਡੀਆਂ ਦੋ ਖੜੀਆਂ ਨੇ, ਅੱਗੇ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਅੱਗੇ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਕਿ ਜਿਹੜੀ ਦੋ ਗੱਡੀਆਂ ਨੇ ਇੱਥੇ ਖੜੀ ਕੀਤੀ ਹੋਈਆਂ ਨੇ, ਵਰਲਡ ਚੈਂਪੀਅਨ ਦੇ ਬੈਨਰ ਲੱਗੇ ਹੋਏ ਨੇ ਔਰ ਉਹਨਾਂ ਦੇ ਪਰਿਵਾਰ, ਉਹਨਾਂ ਦੇ ਕੋਚ, ਫੈਨਸ, ਯਾਰ ਦੋ ਅੱਗੇ ਆ ਨਾ, ਉਹ ਪਿੱਛੇ ਨੂੰ ਜਾ, ਅੱਗੇ ਚੱਲ, ਸ਼ੋਰਟ ਦਿਖਾ ਦੇ। ਇੱਥੇ ਭੰਗੜਾ ਪਾਉਂਦੇ ਹੋਏ ਪਰਿਵਾਰ ਹੈ ਜਿਹੜਾ ਉਹ ਨਜ਼ਰ ਆ ਰਿਹਾ ਹੈ। ਇਹ ਉਹ ਤਸਵੀਰਾਂ ਨੇ ਜਦੋਂ ਢੋਲ ਦੇ ਫੁੱਲਾਂ ਦੀ ਬਰਸਾਤ ਦੇ ਵਿੱਚ ਉਹ ਆਪਣੀ ਇਸੇ ਗੱਡੀਆਂ ਦੇ ਕਾਫਲੇ ਸਵਾਰ ਹੋਣਗੀਆਂ। ਇੱਥੇ ਢੋਲ ਨਗਾੜੇ ਵੱਜ ਰਹੇ ਨੇ। ਚੱਲ ਚੱਲ ਚੱਲ, ਇਹਨੂੰ ਫੜ ਕੇ ਰੱਖ ਯਾਰ। ਔਰ ਇਹ ਉਹ ਤਸਵੀਰਾਂ ਨੇ ਜਿਹੜੇ ਭੰਗੜੇ ਪੈ ਰਹੇ ਨੇ, ਤਾਂ ਇਹ ਤਸਵੀਰਾਂ ਕਾਫੀ ਅਹਿਮ ਹੋ ਜਾਂਦੀਆਂ ਨੇ। ਇਹ ਤਸਵੀਰਾਂ ਆਪਣੇ ਆਪ ਵਿੱਚ ਕਾਫੀ ਅਹਿਮ ਹੋ ਜਾਂਦੀਆਂ ਨੇ ਕਿਉਂਕਿ ਭੰਗੜੇ, ਜੋਸ਼ ਔਰ ਫੈਮਿਲੀ ਸਾਰਾ ਹੋਣੀ ਵੀ ਨਹੀਂ। ਤਾਂ ਹੁਣ ਗਾੜੀਆਂ ਦਾ ਕਾਫਿਲਾ ਜਿਹੜਾ ਹੈਗਾ, ਆ ਜਾ, ਤੁਸੀਂ ਦੇਖੋਗੇ ਕਿਵੇਂ ਬਚਦੇ ਬਚਾਉਂਦੇ ਹੋਏ ਇਹਨਾਂ ਨੂੰ ਲਿਜਾਇਆ ਜਾ ਰਿਹਾ ਹੈ। ਨਾਲ ਪੂਰੀ ਸਰਕਾਰ ਹੈ। ਤਾਂ ਗੱਡੀਆਂ ਦਾ ਕਾਫਿਲਾ ਜਿਹੜਾ, ਇਹ ਦੇਖੋ ਧੂਮ ਧੜਾਕੇ। ਆ ਜਾ ਪਿੱਛੇ, ਆ ਜਾ, ਆ ਜਾ ਪਿੱਛੇ, ਆ ਜਾ, ਇਧਰ ਸੇ ਆ ਜਾ, ਆ ਜਾ, ਆ ਜਾ, ਆ ਜਾ। ਤਾਂ ਤਸਵੀਰਾਂ ਤੁਸੀਂ ਦੇਖਦੇ ਰਹੋ, ਢੋਲ ਭੰਗੜੇ ਪੈ ਚੁੱਕੇ ਨੇ ਔਰ ਇਹ ਤਸਵੀਰਾਂ ਨੇ ਜਿਹੜੇ ਨੱਚਦੇ ਭੰਗੜੇ ਪਾਉਂਦੇ ਹੋਏ ਦੋਨਾਂ ਦਾ ਗ੍ਰੈਂਡ welcome grand welcome ਕੀਤਾ ਜਾ ਰਿਹਾ ਹੈ। ਭੰਗੜੇ ਪਾਏ ਜਾ ਰਹੇ ਨੇ, ਤਸਵੀਰਾਂ ਤੁਸੀਂ ਦੇਖੋ। ਔਰ ਕਿਉਂਕਿ ਭੀੜ ਦੇ ਚੱਕਰ 'ਚ ਕੁਝ ਵੀ ਇੱਥੇ ਕਾਫੀ ਭੀੜ ਹੋ ਚੁੱਕੀ ਹੈ, ਇਸ ਕਰਕੇ ਥੋੜਾ ਜਿਹਾ ਤਸਵੀਰਾਂ ਬਹੁਤ ਔਖੀਆਂ ਨੇ। ਇਹ welcome ਹੈ ਟਿਕਟਾਂ। ਤਾਂ ਇਹ ਤਸਵੀਰਾਂ ਤੁਸੀਂ ਦੇਖੋ ਕਿ ਅਮਨਜੋਤ ਤੇ ਹਰਲੀਨ ਨੂੰ ਵੱਖ-ਵੱਖ ਗੱਡੀਆਂ 'ਚ ਲੈ ਜਾਇਆ ਜਾਏਗਾ, ਕਾਫਿਲਾ ਜਾਏਗਾ ਇੱਥੋਂ, ਸਵਾਗਤ ਉਹਨਾਂ ਦਾ ਹੋ ਰਿਹਾ ਹੈ। ਤਸਵੀਰਾਂ ਤੁਸੀਂ ਦੇਖੋ, ਕਾਫੀ ਅਹਿਮ ਹੋ ਜਾਂਦੀਆਂ ਨੇ ਤਸਵੀਰਾਂ ਹਰਲੀਨ ਤੇ ਅਮਨ ਦਾ। ਹਰਲੀਨ ਤੇ ਅਮਨ ਦੋਨੋਂ ਕਾਫੀ ਅਹਿਮ ਤਸਵੀਰਾਂ ਨੇ। ਪਰਿਵਾਰ ਉਹਨਾਂ ਦਾ ਨਾਲ ਅਜੇ ਅੱਗੇ ਆਇਆ ਕਰ, ਸਾਥ ਸਾਥ ਮੂਵ ਕੀਆ ਕਰਨਾ। ਇਹ ਤਸਵੀਰਾਂ ਦੇਖੋ ਕਿ ਕੜੀ ਸਿਕਿਉਰਿਟੀ ਵਿੱਚ ਉਹਨਾਂ ਨੂੰ ਲੈ ਜਾਇਆ ਜਾ ਰਿਹਾ ਹੈ ਔਰ ਇਹ ਤਸਵੀਰਾਂ ਨੇ ਏਅਰਪੋਰਟ ਤੋਂ ਕਾਫੀ ਭੀੜ ਭੜੱਕੇ 'ਚ ਦੋਨੋਂ ਪਲੇਅਰਾਂ ਨੂੰ ਲੈ ਜਾਇਆ ਜਾ ਰਿਹਾ ਹੈ। ਤੇ ਤਸਵੀਰਾਂ ਤੁਸੀਂ ਦੇਖੋ, ਹਾਰਾਂ, ਫੁੱਲਾਂ ਦੇ ਹਾਰ ਔਰ ਸਾਰੇ ਕੁਝ। ਅਮਨਜੋਤ ਔਰ ਹਰਲੀਨ ਦੋਨਾਂ ਨੂੰ ਇੱਥੋਂ ਕਾਫਲੇ ਦੇ ਰੂਪ ਵਿੱਚ ਲੈ ਜਾਇਆ ਜਾਏਗਾ। ਇਹ ਤਸਵੀਰਾਂ ਦੇਖੋ ਤੁਸੀਂ ਉਹਨਾਂ ਦੇ ਕਾਫਲੇ ਦੀ। ਤਾਂ ਇਹ ਤਸਵੀਰਾਂ ਦੇਖੋ ਕਿ ਬਹੁਤ ਅਹਿਮ ਤਸਵੀਰਾਂ ਹੋ ਜਾਂਦੀਆਂ ਨੇ। ਦੋਨੋਂ ਖਿਡਾਰੀ, ਦੋਨਾਂ ਨੂੰ ਵੱਖ-ਵੱਖ ਗੱਡੀਆਂ 'ਚ ਕਾਫਲੇ ਦੇ ਰੂਪ ਵਿੱਚ ਲਿਆ ਜਾਇਆ ਜਾਏਗਾ ਔਰ ਕੋਸ਼ਿਸ਼ ਕਰਾਂਗੇ, ਅੱਗੇ ਆ ਜਾ, ਅੱਗੇ ਆ ਜਾ, ਇੱਕ ਮਿੰਟ, ਕੋਸ਼ਿਸ਼ ਕਰਾਂਗੇ ਕਿ ਤਸਵੀਰ ਕੈਦ ਹੋ ਸਕੇ। ਔਰ ਇਹ ਜਿਹੜੀ ਗੱਡੀ ਹੈ ਰੂਬੀਕੌਨ, ਇਹਦੇ ਵਿੱਚ ਓਪਨ ਜੀਪ ਹੈ, ਇਹਦੇ ਵਿੱਚ ਲਿਜਾਇਆ ਜਾਏਗਾ, ਓਪਨ ਜੀਪ ਵਿੱਚ ਲਿਜਾਇਆ ਜਾਏਗਾ। ਦੇਖੋ, ਇੱਥੇ ਹਰਪਾਲ ਚੀਮਾ ਅੱਗੇ ਬਹਿ ਗਏ ਨੇ ਔਰ ਇਸ ਇੱਕ ਗੱਡੀ ਵਿੱਚ ਹਰਲੀਨ ਤੇ ਇੱਕ ਗੱਡੀ ਵਿੱਚ ਅਮਨਜੋਤ ਕੌਰ ਔਰ ਇਸ ਕਰਕੇ ਗੱਡੀਆਂ ਦਾ ਕਾਫਿਲਾ ਜਿਹੜਾ ਇੱਥੋਂ ਚੱਲੇਗਾ। ਕੋਸ਼ਿਸ਼ ਕਰਾਂਗੇ ਗੱਲਬਾਤ ਹੋ ਸਕੇ ਪਲੇਅਰਾਂ ਨਾਲ। ਹਾਂਜੀ ਹਾਂਜੀ ਔਰ ਅਮਨਜੋਤ ਨੂੰ ਸਿਕਿਉਰਿਟੀ ਦੇ ਵਿੱਚ ਲਿਆ ਜਾ ਰਿਹਾ ਹੈ। ਅਮਨਜੋਤ ਅਲੱਗ ਗੱਡੀ ਜਾਏਗੀ। ਕੋਸ਼ਿਸ਼ ਕਰਾਂਗੇ ਅਮਨਜੋਤ ਨਾਲ ਗੱਲ ਕਰਨ ਦੀ।
ਕਿਹੜੀ ਗੱਡੀ ਆ?
ये वाली, ये वाली, आजा पीछे आजा, पीछे आजा, पीछे आजा। अमनजोत कौर को गाड़ी में ले जाया जा रहा है। अमन क्योंकि जिन्होंने कैच ਫੜਿਆ ਤੇ ਉਸ ਕੈਚ ਤੋਂ ਬਾਅਦ ਟਰਾਈ ਕਰਾਂਗੇ ਇੱਕ ਬਾਈਟ, ਅਮਨ ਅਗਰ ਕੁਝ ਬੋਲ ਪਾਏ। ਅਮਨ, ਕੋਸ਼ਿਸ਼ ਕਰਾਂਗੇ ਅਮਨ ਨਾਲ ਗੱਲ ਕਰਨ ਦੀ। ਔਰ ਅਮਨ ਨੇ ਕੈਚ ਨੇ ਜਦੋਂ ਫੜਿਆ ਸੀ ਤਾਂ ਪੂਰਾ ਇੱਕ ਸਿਨੈਰੀਓ ਚੇਂਜ ਹੋਇਆ ਸੀ। क्या कहेंगी, क्या कहेंगी इस welcome पे? एक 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 प्रतिक्रिया अमन, आपकी क्या कहना चाहेंगे? इस घड़ी का सबको इंतजार था।
सर, आप मान सम्मान देख ही सकते हो, ये विक्ट्री आप सबकी है, पूरे इंडिया के, पूरे पंजाब की है।
आपके कैच ने कहा कि बोला टीम एफर्ट होता है, लेकिन उस कैच ने भी पासा पलटा और उसकी बड़ी चर्चा है। पीएम से आप मिलके आए, बहुत इंटरेक्शन हुई आप लोगों की।
हाँ जी सर। सर, वो कैच बहुत क्रूशियल था उस मोमेंट पे। हम हमें पता था कि हमें एक मैजिक प्ले चाहिए और वो कैच उस टाइम पे आया और बाकी भगवान ने संभाल रखा था सर।
अच्छा, सेमी सेमीफाइनल से पहले अमन अमन सेमीफाइनल से पहले और फाइनल में नींद आई थी?
सेमीफाइनल?
सेमीफाइनल से पहले होता है ना नींद आना और एक एंजाइटी होती है।
नहीं नहीं सर, हम सब किसी को नींद नहीं आई थी।
अच्छा,
एक्साइटमेंट में उसके बाद जीतने के बाद, विक्ट्री के बाद नींद नहीं आई थी।
ਤੇ ਅਮਨ ਨੇ ਕਿਹਾ ਕਿ ਨੀਂਦ ਨਹੀਂ ਆਈ ਸੀ ਸੈਮੀਫਾਈਨਲ ਤੋਂ ਬਾਅਦ ਔਰ ਅ, ਇੱਕ ਜੋ ਮਾਨ ਸਨਮਾਨ ਜਿਹੜਾ ਮਿਲਿਆ ਹੈ ਉਹ ਬਹੁਤ ਇੰਪੋਰਟੈਂਟ ਹੋ ਜਾਂਦਾ ਹੈ, ਤਾਂ ਕਿਤੇ ਨਾ ਕਿਤੇ ਬਹੁਤ ਜ਼ਰੂਰੀ ਹੈ। ਔਰ ਅਮਨ ਨੇ ਆਪਣੀ ਗੱਲ ਜਿਹੜੀ ਹੈ ਖੁੱਲ ਕੇ ਰੱਖੀ। ਤਸਵੀਰਾਂ ਤੁਸੀਂ ਦੇਖੋ ਕਿ ਹੁਣ ਓਪਨ ਕਾਫਿਲੇ 'ਚ ਜਿਹੜਾ ਹੈ ਅਮਨ ਨੂੰ ਲੈ ਜਾਇਆ ਜਾ ਰਿਹਾ ਹੈ, ਲੈ ਜਾਇਆ ਜਾਏਗਾ। ਗੱਡੀ ਸਟਾਰਟ ਹੈ ਜਿਹੜੀ ਉਹ ਹੋ ਰਹੀ ਹੈ। ਹਰਲੀਨ ਵੀ ਉੱਥੇ ਮੌਜੂਦ ਹੈ, ਹਰਪਾਲ ਚੀਮਾ ਦੇ ਨਾਲ ਹਰਲੀਨ ਮੌਜੂਦ ਹੈ। ਹਰਲੀਨ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਹਰਲੀਨ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਕਿਤੇ ਨਾ ਕਿਤੇ ਹਰਲੀਨ ਵੀ ਇੱਥੇ ਆ ਰਹੀ ਨੇ। अमन, आपके कोच आए, अमन आपके कोच खड़े हैं। अमन, एक सेकंड, एक सेकंड,
हर बार उनका ऐसा एक भी इंसिडेंट नहीं है, मैंने सौ किया हो, पचास किया हो, हर बार उनका
फादर का कितना योगदान देख रही हैं आपकी इस तक अब तक की जर्नी में?
बहुत सर, सब पेरेंट्स का बहुत ज्यादा योगदान होता है। अगर वो नहीं सपोर्ट करेंगे तो हम कहीं नहीं पहुंच सकते। Thank you, thank you, thank you, bye sir. Sir, आप अंदर आ जाओ सर, वेट कमल हटी।
कोच साहब कैसा लग रहा है आज वर्ल्ड चैंपियन के बाद?
बहुत बढ़िया जी।
अमन क्या कहेंगे नागे अमन अमन क्या कहेंगे नागेश जी के लिए? अमन, नागेश जी के लिए क्या कहेंगे?
आप उनसे पूछ लिया।
नहीं, उनसे तो पूछ लिया। जो एक सफर शुरू हुआ था दो हज़ार सोलह में, मुझे याद है वो एकेडमी और वो सारा सफर।
उनके बिना मैं कुछ नहीं हूँ और मैंने यहाँ तक नहीं पहुंचा था अगर वो नहीं होते तो। ये सब उनका है जितना मेरा है।
अच्छा, फाइनल से पहले क्या बात हुई थी? मैंने नागेश ने कहा फाइनल से फाइनल से पहले क्या बात आपने टिप्स दिए थे?
उनसे पूछा ये बात।
टिप्स यही थे जी, जैसे खेलती है वैसे ही खेले, बस और क्या।
अमन जी।